ਦੱਸ ਦਈਏ ਕਿ ਦੀਵਾਨ ਟੋਡਰ ਮੱਲ ਦੀ ਜਹਾਜ਼ ਹਵੇਲੀ ਦਾ ਫਾਊਂਡੇਸ਼ਨ ਦੇ ਅਮਰੀਕਾ ਤੇ ਕੈਨੇਡਾ ਤੋਂ ਅਹੁਦੇਦਾਰਾਂ ਨੇ ਦੌਰਾ ਕੀਤਾ ਹੈ। ਪੁਨਰ ਸਾਂਭ ਸੰਭਾਲ ਦੀ ਸੇਵਾ ਦੇ ਲਈ ਕਦਮ ਚੁੱਕਿਆ ਗਿਆ। ਜੀ ਹਾਂ, ਦੱਸ ਦਈਏ ਕਿ ਜਹਾਜ਼ ਹਵੇਲੀ ਜਿਹੜੀ ਹੈ, ਜਿਸ ਦਾ ਕੰਮ ਪਹਿਲਾਂ ਸ਼ੁਰੂ ਕੀਤਾ ਗਿਆ ਸੀ, ਉਸ ਨੂੰ ਪੁਨਰ ਜਿਹੜਾ ਰੂਪ ਦੇ ਵਿੱਚ ਸਥਾਪਿਤ ਕੀਤਾ ਜਾ ਰਿਹਾ ਹੈ। ਉਸ ਨੂੰ ਜਿਹੜੀ ਪੁਰਾਤਨ ਹੂਬਹੂ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਧੀਆ ਮਟੀਰੀਅਲ ਦੀ ਵਰਤੋਂ ਕਰਕੇ ਸਾਂਭ ਸੰਭਾਲ ਕੀਤੀ ਜਾ ਰਹੀ ਹੈ ਤਾਂ ਜੋ ਅੱਗੇ ਹਜ਼ਾਰਾਂ ਸਾਲਾਂ ਤੱਕ ਇਹ ਯਾਦਗਾਰ ਜੋ ਹੈ ਕਾਇਮ ਰਹਿ ਸਕੇ। ਉੱਨੀ ਸੌ ਗਿਆਰਾਂ ਦੇ ਵਿੱਚ ਜਹਾਜ਼ ਹਵੇਲੀ ਦੀ ਤਸਵੀਰ ਕਿਸੇ ਅੰਗਰੇਜ਼ ਦੇ ਵੱਲੋਂ ਲਗਾਈ ਗਈ ਸੀ, ਜੋ ਕਿ ਬ੍ਰਿਟਿਸ਼ ਲਾਇਬ੍ਰੇਰੀ ਲੰਡਨ ਦੀ ਲਾਇਬ੍ਰੇਰੀ ਦੇ ਵਿੱਚੋਂ ਪ੍ਰਾਪਤ ਹੋਈ ਹੈ ਤੇ ਇਸ ਤਸਵੀਰ ਦੇ ਵਿੱਚ ਨੱਬੇ ਪਰਸੈਂਟ ਇਮਾਰਤ ਖੜੀ ਦਿਖਾਈ ਦੇ ਰਹੀ ਹੈ, ਜਦਕਿ ਅੱਜ ਇਹ ਅੱਸੀ ਪਰਸੈਂਟ ਢਹਿ ਚੁੱਕੀ ਹੈ। ਤੇ ਇਹੀ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਦੀ ਜਿਹੜੀ ਕੋਸ਼ਿਸ਼ ਹੈ ਕਿ ਇਸ ਜਹਾਜੀ ਹਵੇਲੀ ਨੂੰ ਜਿਹੜੀ ਹੈ ਪੁਰਾਤਨ ਦਿੱਖ ਵੀ ਦਿੱਤੀ ਜਾਏ ਤੇ ਇਸ ਦਾ ਇਤਿਹਾਸ ਜੋ ਹੈ ਉਹ ਜਿੰਦਾ ਰੱਖਿਆ ਜਾ ਸਕੇ। ਸਪੈਸ਼ਲ ਮਿਊਜ਼ੀਅਮ ਵੀ ਇੱਥੇ ਤਿਆਰ ਕੀਤਾ ਗਿਆ ਹੈ, ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ, ਦੀਵਾਨ ਟੋਡਰ ਮੱਲ ਦਾ ਇਤਿਹਾਸ ਜੋ ਹੈ ਉਹ ਸੁਸ਼ੋਭਿਤ ਹੈ। ਸੋ ਇਹ ਜਹਾਜੀ ਹਵੇਲੀ ਦੀ ਪੁਨਰ ਸਾਂਭ ਸੰਭਾਲ ਕਰ ਰਹੇ ਇਹ ਅਹੁਦੇਦਾਰਾਂ, ਇਹਨਾਂ ਵਫਦ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਜੀ ਬਿਲਕੁਲ ਜਿਵੇਂ ਅੱਜ ਤੋਂ ਚਾਰ ਸੌ ਸਾਲ ਪਹਿਲਾਂ ਇਹ ਬਣਾਈ ਗਈ ਸੀਗੀ, ਬਿਲਕੁਲ ਉਸ ਉਹੀ ਜਿਹੜੀਆਂ ਉਹੀ ਮਸਾਲੇ, ਉਹੀ ਜਿਹੜਾ ਹੈਗਾ ਆ ਇਹਦਾ ਫਾਰਮੂਲਾ ਜਿਹੜਾ ਹੈਗਾ ਆ, ਆਪਾਂ ਉਹੀ ਯੂਜ਼ ਕਰ ਰਹੇ ਹਾਂ, ਤਾਂ ਕਿ ਜਿਹੜੀ ਆਉਣ ਵਾਲੇ ਹਜ਼ਾਰਾਂ ਸਾਲ ਤੱਕ ਇਹ ਇਮਾਰਤ ਜਿਹੜੀ ਹੈ ਕਿ ਉਸੇ ਤਰੀਕੇ ਨਾਲ ਖੜੀ ਖੜੀ ਰਹੇ।
ਹੂੰ ਹੂੰ
ਉਸੇ ਤਰੀਕੇ ਦੀਆਂ ਇੱਟਾਂ ਵੀ ਆਪਾਂ ਕੁਛ ਹੋਰ ਮਿਲ ਰਹੀਆਂ, ਕੁਛ ਆਪਣੀਆਂ ਬਣਵਾਈਆਂ ਗਈਆਂ ਨੇ, ਤਾਂ ਉਹ ਪੂਰੀ ਸਟਰੈਂਥ ਦੇ ਕੇ ਜਿਵੇਂ ਵੀ ਲੈਬ ਵਿੱਚ ਟੈਸਟ ਕਰਵਾ ਕੇ, ਉਹੀ ਟੈਸਟ ਜਿਹੜਾ ਹੈ ਕਰਵਾ ਕੇ ਉਹੀ ਇੱਟਾਂ ਜਿਹੜੀਆਂ ਹੈਗੀਆਂ ਉਹੀ ਯੂਜ਼ ਕੀਤੀਆਂ ਜਾ ਰਹੀਆਂ।
ਹੂੰ
ਸੋ ਸਾਨੂੰ ਆਸ ਹੈ ਪੂਰੀ ਇਹ ਜਦੋਂ ਵੀ ਬਣ ਗਈ ਜੀ, ਇਹ ਉਸੇ ਤਰੀਕੇ ਨਾਲ ਹਜ਼ਾਰਾਂ ਸਾਲ ਜਿਹੜੀ ਹੈਗੀ ਹੈ ਇਹ ਖੜੀ ਰਹੇਗੀ।
ਕੀ ਲੱਗਦਾ, ਉਮੀਦ ਹੈ ਵੀ ਕਦੋਂ ਤੱਕ ਸੰਗਤਾਂ ਲਈ ਤਿਆਰ ਹੋ ਜਾਵੇ? ਕਿਉਂਕਿ
ਲੱਗੇ ਹੋਏ ਨੇ ਜੀ ਸਾਰੇ ਆਪੋ ਆਪਣੀ ਜਗ੍ਹਾ ਦੇ ਉੱਤੇ ਪੂਰਾ ਸਹਿਯੋਗ ਦੇ ਰਹੇ ਨੇ ਤੇ ਥੋੜ੍ਹੀ ਬਹੁਤੀ ਘਾਟ ਹੈਗੀ ਆ ਉਹਨੂੰ ਪੂਰਾ ਕੀਤਾ ਜਾ ਰਿਹਾ।
ਹੂੰ
ਤਾਂ ਜਲਦੀ ਹੀ ਆਸ ਹੈ ਵੀ ਅਸੀਂ ਬਹੁਤ ਥੋੜ੍ਹੇ ਦਿਨਾਂ ਵਿੱਚ ਹੀ ਜਿਹੜੀ ਹਵੇਲੀ ਦੀ ਆਪਣੇ ਆਪ ਦੇ ਵਿੱਚ ਜਿਹੜੀ ਹੈਗੀ ਆ ਉਹਨੂੰ ਸ਼ੁਰੂ ਕਰ ਦੇਣਾ ਕੰਮ, ਕਿਉਂਕਿ ਇਸ ਟਾਈਮ ਇਹਦਾ ਆਲਾ ਦੁਆਲਾ ਜਿਹੜਾ ਹੈਗਾ ਉਹ ਸਾਰਾ ਤਿਆਰ ਕੀਤਾ ਜਾ ਰਿਹਾ।
ਹੂੰ
ਸੋ ਥੋੜ੍ਹੀਆਂ ਰੁਕਾਵਟਾਂ ਸੀਗੀਆਂ, ਉਹ ਕਲੀਅਰ ਹੋ ਰਹੀਆਂ, ਤਾਂ ਜਦੋਂ ਕਲੀਅਰ ਹੋ ਜਾਂਦੀਆਂ ਉਹ ਰਾਈਟ ਵੇ ਸ਼ੁਰੂ ਕਰ ਦੇਣੀ ਜੀ।
ਹੂੰ ਸਰਕਾਰ ਇੰਟਰਸਟ ਦਿਖਾ ਰਹੀ ਹੈ ਕਿ ਨਹੀਂ ਤੁਹਾਨੂੰ?
ਨਹੀਂ, ਦਿਖਾ ਤਾਂ ਸਾਰੇ ਹੀ ਰਹੇ ਨੇ ਜੀ, ਕੋਈ ਨਾ ਕੋਈ ਕਈ ਵਾਰੀ ਛੋਟੀ ਮੋਟੀ ਆ ਜਾਂਦੀ ਮੁੜ ਕੇ ਗੱਲ, ਫਿਰ ਵੀ ਇਸ ਬੰਦੇ ਨਾਲ ਵੀ ਥੋੜ੍ਹੀ ਸਲਾਹ ਕਰ ਲਓ।
ਹੂੰ ਹੂੰ
ਜਦੋਂ ਉਹ ਬੰਦੇ ਨੂੰ ਲੱਭਣ ਜਾਂਦੇ ਹਾਂ ਫਿਰ ਟਾਈਮ ਲੱਗ ਜਾਂਦਾ ਜੀ, ਮੁੜ ਮੁੜ ਕੇ ਫਿਰ ਉਹ ਕਹਾਣੀ ਜਿਹੜੀ ਹੈਗੀ ਆ ਫਿਰ ਉੱਥੇ ਦੀ ਉੱਥੇ ਫਿਰ ਮੀਟਿੰਗਾਂ ਹੁੰਦੀਆਂ ਨੇ, ਫਿਰ ਉਹਨੂੰ ਉਹਦਾ ਜਦੋਂ ਉੱਥੇ ਗੱਲ ਆਉਂਦੀ ਆ ਉਹਨਾਂ ਨਾਲ ਗੱਲ ਹੁੰਦੀ ਆ, ਫਿਰ ਉਹ ਕਲੀਅਰ ਕਰਦਾ ਆਪਣੀ ਗੱਲ।
ਹੂੰ
ਹੁਣ ਕਹਿੰਦੇ ਵੀ ਆਹ ਵੀ ਇਹ ਤੋਂ ਹੀ ਹਰ ਬੰਦਾ ਜਿਹੜਾ ਹੈਗਾ ਆ, ਸ਼੍ਰੋਮਣੀ ਕਮੇਟੀ ਵੀ, ਸਰਕਾਰ ਵੀ, ਪੁਰਾਤਨ ਵਿਭਾਗ ਵੀ, ਉਹ ਥੋੜ੍ਹਾ ਥੋੜ੍ਹਾ ਆਪਣੇ ਆਪ ਨੂੰ ਥੋੜ੍ਹਾ ਝਿਜਕਦੇ ਨੇ ਵੀ ਕੋਈ ਇੱਦਾਂ ਦਾ ਸਾਡੇ ਤੋਂ ਗਲਤੀ ਨਾ ਹੋ ਜਾਵੇ ਕਿ ਕੱਲ੍ਹ ਨੂੰ ਕੋਈ ਸਾਨੂੰ ਕੋਈ ਉਹਦੀ ਜਵਾਬਦੇਹੀ ਹੋਵੇ।
ਠੀਕ ਹੈ, ਹਾਂ ਬਿਲਕੁਲ। ਹੂੰ ਹੂੰ
ਸੋ ਫਾਊਂਡੇਸ਼ਨ ਆਪਣੇ ਪੂਰੀ ਤਤਪਰ ਹੈ, ਤਾਂ ਕੌਨਫੀਡੈਂਸਲੀ ਮੈਂ ਕਹਿੰਦਾ ਵੀ ਮੈਂ ਪੂਰੇ ਕੌਨਫੀਡੈਂਸ ਦੇ ਨਾਲ ਕਹਿੰਦਾ ਕਿ ਇਹ ਜਿਹੜੀ ਇਮਾਰਤ ਜਦੋਂ ਬਣ ਕੇ ਖੜ੍ਹੀ ਹੋਊਗੀ, ਇਸ ਪੂਰਾ ਭਰੋਸਾ ਹੈ ਵੀ ਇਹ ਹਜ਼ਾਰਾਂ ਸਾਲ ਜਿਹੜੀ ਹੈਗੀ ਹੈ ਜਿਵੇਂ ਦੀ ਸੀਗੀ ਉਵੇਂ ਦੀ ਖੜ੍ਹੀ ਹੋਊਗੀ।
ਪਤਾ ਲੱਗਿਆ ਮਿਊਜ਼ੀਅਮ ਵੀ ਇਸ ਥਾਂ ਤੇ ਤਿਆਰ ਕੀਤਾ ਜਾ ਰਿਹਾ ਜੀ, ਉਹਦੇ ਵਿੱਚ ਕੀ ਕੀ ਰੱਖਿਆ ਜਾਏਗਾ?
ਉਹਦੇ ਵਿੱਚ ਸਾਰਾ ਜੀ ਆਪਣਾ ਦੀਵਾਨ ਟੋਡਰਮਲ ਜੀ ਦਾ ਜਿਹੜਾ ਆਪਣਾ ਉਹਦੀ ਹਿਸਟਰੀ ਹੈਗੀ, ਉਹਨਾਂ ਦੀ ਲਾਈਫ ਹਿਸਟਰੀ ਕਿਵੇਂ ਕਿਵੇਂ ਕਿਹੜਾ ਪਿੰਡ ਸੀ, ਕਿੱਥੋਂ ਆਏ ਸੀ, ਕਿਵੇਂ ਕਿਵੇਂ ਸਾਰਾ ਕੁਝ ਵਾਪਰਿਆ, ਉਹ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ, ਮਾਤਾ ਜੀ ਦਾ ਇਤਿਹਾਸ ਨਾਲ ਜੋੜ ਕੇ ਉਹਨੂੰ ਜਿਹੜਾ ਹੈਗਾ ਆ ਉਹ ਦਰਸਾਇਆ ਜਾਏਗਾ ਇਹਦੇ ਵਿੱਚ।
ਮਿਊਜ਼ੀਅਮ ਬਣਾਇਆ ਜਾਏਗਾ?
ਮਿਊਜ਼ੀਅਮ, ਹਾਂਜੀ, ਬੜਾ ਸੋਹਣੇ ਤਰੀਕੇ ਦਾ ਮਿਊਜ਼ੀਅਮ ਦੀ ਸਾਨੂੰ ਹੈਗੀ ਆ ਉਸਾਰੀ ਕਰਨੀ ਹੈ।
ਕੀ ਕਿੰਨੇ ਕੁ ਕਰੋੜ ਰੁਪਏ ਦਾ ਪ੍ਰੋਜੈਕਟ ਹੈ?
ਇਹ ਸਾਰਾ ਸਾਧ ਸੰਗਤ ਵੱਲੋਂ ਬੜੀ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਸਾਡੀ ਫਾਊਂਡੇਸ਼ਨ ਦੀ, ਉਹ ਹੀ ਕੋਸ਼ਿਸ਼ ਕਰ ਰਹੀ ਹੈ ਆਪਣੇ ਵੱਲੋਂ ਸਾਰਾ ਕਰਨ ਦੀ।
ਹੂੰ।
ਬਸ ਆਹੀ ਅਸੀਂ ਕੋਸ਼ਿਸ਼ਾਂ ਚੱਲ ਰਹੀਆਂ ਸਾਡੀਆਂ ਜਿਹੜੀਆਂ ਕਿ ਆ ਮੀਟਿੰਗਾਂ ਹੋ ਰਹੀਆਂ ਵੀ ਜਲਦੀ ਤੋਂ ਜਲਦੀ ਸਾਨੂੰ ਪਰਮਿਸ਼ਨ ਜਿਹੜੀ ਹੈਗੀ ਆ, ਲਾਸਟ ਪਰਮਿਸ਼ਨ ਸਾਨੂੰ ਮਿਲ ਜਾਵੇ ਇਹਨੂੰ ਉਸਾਰੀ ਕਰਨ ਦੀ।
ਹੂੰ।
ਇਹ ਆਉਣ ਵਾਲੇ ਦੋ ਸਾਲਾਂ ਵਿੱਚ ਸਾਨੂੰ ਆਸ ਹੈ ਵੀ ਅਸੀਂ ਬਣਾ ਕੇ ਇਹਨੂੰ ਖੜ੍ਹੀ ਕਰ ਲਾਂਗੇ ਜੀ।
ਠੀਕ।
ਬਿਲਕੁਲ ਹੂਬਹੂ ਉਸੇ ਤਰੀਕੇ ਦੀ ਹੈ। ਹਾਂਜੀ, ਉਹ ਹਾਂਜੀ ਉਹ ਤ- ਤਸਵੀਰ ਜਿਹੜੀ ਹੈਗੀ ਜੀ ਸਾਨੂੰ ਉੱਨੀ ਸੌ ਗਿਆਰਾਂ ਦੇ ਵਿੱਚ ਖਿੱਚੀ ਗਈ ਸੀ ਕਿਸੇ ਗੋਰੇ ਵੱਲੋਂ,
ਪੂਰੀ ਪੂਰਾ।
ਜੀ।
ਉਹ ਬ੍ਰਿਟਿਸ਼ ਲਾਇਬ੍ਰੇਰੀ ਵਿੱਚੋਂ ਸਾਨੂੰ ਮਿਲੀ ਹੈ। ਤਾਂ ਉਹਦੇ ਵਿੱਚ ਕਰੀਬ ਨੱਬੇ ਪਰਸੈਂਟ ਜਿਹੜੀ ਹੈਗੀ ਆ ਉਹ ਇਮਾਰਤ ਖੜ੍ਹੀ ਹੈ ਇਸ ਟਾਈਮ। ਤਾਂ ਹੁਣ ਜਿਹੜੀ ਹੈਗੀ ਆਪ ਜੀ ਦੇਖ ਰਹੇ ਹੋ ਕਰੀਬ ਅੱਸੀ ਪਰਸੈਂਟ ਢਹਿ ਚੁੱਕੀ ਹੈ। ਤਾਂ ਉਹ ਤਸਵੀਰ ਦੇ ਨੂੰ ਦੇਖਦਿਆਂ ਹੋਇਆਂ ਉਹ ਸਾਨੂੰ ਬੜਾ ਸੌਖਾ ਹੋ ਗਿਆ ਹੁਣ ਸਾਡੇ ਇੰਜੀਨੀਅਰ ਨੂੰ ਵੀ ਉਸ ਦੁਬਾਰਾ ਉਸ ਬਿਲਡਿੰਗ ਨੂੰ ਉਸਾਰੀ ਕਰਨਾ।
ਹੂੰ।
ਤਾਂ ਉਹ ਬਹੁਤ ਜਲਦੀ ਹੀ ਉਸ ਤਰੀਕੇ ਦਾ ਅਸੀਂ ਆਲਰੇਡੀ ਡਿਜ਼ਾਈਨ ਸਾਰਾ ਬਣ ਗਿਆ ਹੈ, ਸਭ ਕੁਝ ਤਿਆਰ ਹੈ।
ਹੂੰ। ਤੇ ਤਿਆਰ ਕਰਨ ਲਈ ਕਿੱਥੋਂ ਬੰਦੇ ਆ ਰਹੇ?
ਸਿਰਫ
ਕੋਈ ਬਾਹਰੋਂ ਨਹੀਂ ਕਿ ਇੰਡੀਆ ਦੇ ਹੀ ਨੇ?
ਇਹ ਬੰਦੇ ਸਾਰੇ ਜੀ ਆਪਣੇ ਲਖਨਊ ਤੋਂ, ਯੂਪੀ ਤੋਂ ਨੇ।
ਅੱਛਾ।
ਜਿਹੜੀ ਟੀਮ ਸਾਡੀ ਹੈਗੀ ਇੰਜੀਨੀਅਰਸ ਦੀ ਟੀਮ ਔਰ ਲੇਬਰ ਦੀ ਵੀ, ਸਾਰੇ ਸਾਰੇ ਲੋਕ ਜ਼ਿਆਦਾਤਰ ਉੱਧਰੋਂ ਹੀ ਆ ਰਹੇ ਨੇ।
ਓਕੇ।
ਹਾਂ, ਬੜੇ ਐਕਸਪਰਟ ਨੇ ਜੀ ਸਾਰੇ।